ਅੱਜ ਦੀ ਵਾਰਤਾ ਦਾ ਸਿਰਲੇਖ ਹੈ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ। ਸਿੱਖ ਧਰਮ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਨੂੰ ਅੰਮ੍ਰਿਤਸਰ ਵਿਖੇ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਹੋਇਆ। ਆਪ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਕਾਰਨ ਸੀ ਕਿ ਆਪ ਦੀ ਬਦੌਲਤ ਹਿੰਦੁਸਤਾਨ ਦੀ ਅਸਮਤ ਦੀ ਰੱਖਿਆ ਹੋ ਸਕੀ। ਅਨੰਦਪੁਰ ਸਾਹਿਬ ਵਿਖੇ ਆਪ ਜੀ ਦੇ ਪੁੱਤਰ ਗੋਬਿੰਦ ਰਾਏ, ਜਿਨ੍ਹਾਂ ਦੀ ਉਮਰ ਉਸ ਵੇਲੇ ਸਿਰਫ ਨੌਂ ਸਾਲ ਸੀ, ਜੋ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਨਾਲ ਜਾਣੇ ਗਏ, ਦੀ ਅਰਜ਼ੋਈ ਪ੍ਰਵਾਨ ਕਰਦੇ ਹੋਏ ਕਸ਼ਮੀਰ ਤੋਂ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਹਾਰ ਲਗਾਉਣ ਆਏ ਪੰਡਤ ਕਿਰਪਾ ਰਾਮ ਦੀ ਫਰਿਆਦ ਤੇ ਆਪਣੇ ਪ੍ਰਾਣ ਨਿਛਾਵਰ ਕਰ ਦਿੱਤੇ। ਗੁਰੂ ਤੇਗ ਬਹਾਦਰ ਜੀ ਦੇ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹਨ, ਜਿਨ੍ਹਾਂ ਦੀ ਮੂਲ ਸੁਰ ਵੈਰਾਗਮਈ ਹੈ। ਪਦਾਰਥਕ ਅੰਨ੍ਹੀ ਦੌੜ ਵਿੱਚ ਆਪੇ ਤੋਂ ਟੁੱਟੇ ਹੋਏ ਮਨੁੱਖ ਲਈ ਉਹ ਬਲ ਹੋਆ ਬੰਧਨ ਛੁੱਟੇ ਦੀ ਆਸ ਜਗਾਉਂਦੇ ਹਨ। ਗੁਰੂ ਜੀ ਦੀ ਸ਼ਹਾਦਤ ਦੀ ਪਿੱਠ ਭੂਮੀ 'ਚ ਉਹਨਾਂ ਦਾ ਸ਼ਲੋਕ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ ਕੰਮ ਕਰਦਾ ਨਜ਼ਰ ਆਉਂਦਾ ਹੈ। ਗੁਰੂ ਜੀ ਅਨੁਸਾਰ ਗਿਆਨੀ ਪੁਰਖ ਉਹ ਹੈ ਜੋ ਨਾ ਤਾਂ ਕਿਸੇ ਤੋਂ ਡਰਦਾ ਹੈ, ਨਾ ਕਿਸੇ ਨੂੰ ਡਰਾਉਂਦਾ ਹੈ। ਗੁਰੂ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਭਾਈ ਮਤੀ ਦਾਸ ਜੀ ਨੂੰ ਜਿੰਦਾ ਆਰੇ ਵਿੱਚ ਚੀਰਿਆ ਗਿਆ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸਾੜਿਆ ਗਿਆ ਤੇ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਉਬਾਲਿਆ ਗਿਆ। ਆਪਣੇ ਇਹਨਾਂ ਤਿੰਨ ਸਿੱਖ ਸੇਵਕਾਂ ਤੇ ਘੋਰ ਜ਼ੁਲਮ ਹੁੰਦੇ ਵੇਖ ਗੁਰੂ ਜੀ ਅਡੋਲ ਚਿੱਤ ਰਹੇ। ਉਹਨਾਂ ਦੀ ਹਾਲਤ ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ ਵਾਲੀ ਬਣੀ ਰਹੀ। ਤੇ ਜਦ ਉਹਨਾਂ ਨੂੰ ਇਸਲਾਮ ਕਬੂਲ ਕਰਨ ਜਾਂ ਕੋਈ ਕਰਾਮਾਤ ਵਿਖਾਉਣ ਲਈ ਕਿਹਾ ਗਿਆ ਤਾਂ ਉਹਨਾਂ ਨੇ ਕਰਾਮਾਤ ਨੂੰ ਕਹਿਰ ਦਾ ਨਾਂ ਦਿੰਦੇ ਹੋਏ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਵਿੱਚ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਜੱਲਾਦ ਜਲਾਲੂਦੀਨ ਹੱਥੋਂ ਆਪਣਾ ਸ਼ੀਸ਼ ਕਲਮ ਕਰਵਾ ਕੇ ਜਾਮੇ ਸ਼ਹਾਦਤ ਪੀ ਲਿਆ। ਇਸ ਜਗ੍ਹਾ ਅੱਜ ਗੁਰਦੁਆਰਾ ਸੀਸਗੰਜ ਸੁਸ਼ੋਭਿਤ ਹੈ।
ਉਪਰੋਕਤ ਘਟਨਾ ਤੋਂ ਸਿੱਧ ਹੁੰਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਕਹਿਣੀ ਤੇ ਕਰਨੀ ਵਿੱਚ ਕੋਈ ਅੰਤਰ ਨਹੀਂ ਸੀ। ਨਿਰਭੈਤਾ ਦਾ ਪਾਠ ਉਹ ਸਿਰਫ ਦੂਜਿਆਂ ਨੂੰ ਹੀ ਨਹੀਂ ਪੜ੍ਹਾ ਰਹੇ, ਬਲਕਿ ਆਪ ਉਸ ਤੇ ਤੁਰ ਕੇ ਵੀ ਵਿਖਾ ਰਹੇ ਨੇ। ਉਹ ਦੁਨੀਆ ਲਈ ਇੱਕ ਪ੍ਰੇਰਨਾ ਸਰੋਤ ਬਣੇ। ਜਿਸ ਸੂਤਰ ਦੇ ਬਾਹਰੀ ਜਨੇਊ ਨੂੰ ਗੁਰੂ ਨਾਨਕ ਦੇਵ ਜੀ ਨੇ ਬਚਪਨ ਵਿੱਚ ਪਹਿਨਣ ਤੋਂ ਮਨ੍ਹਾ ਕਰ ਦਿੱਤਾ ਸੀ, ਉਹਦੀ ਰੱਖਿਆ ਲਈ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦ ਹੋਣਾ, ਜੋ ਸੰਕਟ ਵਿੱਚ ਹੈ, ਮਜ਼ਲੂਮ ਹੈ, ਉਹਦੇ ਪੱਖ ਵਿੱਚ ਖਲੋਣਾ ਉਹਨਾਂ ਦੀ ਕਰੁਣਾ, ਧਰਮ ਨਿਰਪੱਖਤਾ ਤੇ ਬਹਾਦਰੀ ਨੂੰ ਦਰਸਾਉਂਦਾ ਹੈ। ਕਬੀਰ ਜੀ ਦਾ ਸ਼ਲੋਕ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡੈ ਖੇਤ, ਉਹਨਾਂ ਤੇ ਸਟੀਕ ਸਾਬਿਤ ਹੁੰਦਾ ਹੈ। ਗੁਰੂ ਤੇਗ ਬਹਾਦਰ ਜੀ ਮਨੁੱਖੀ ਕਦਰਾਂ ਕੀਮਤਾਂ ਤੇ ਅਹਿੰਸਾ ਦੇ ਪੁਜਾਰੀ ਸਨ। ਉਹਨਾਂ ਦੀ ਮਨੁੱਖਤਾ ਕਿਸੇ ਮਜਬੂਰੀ ਜਾਂ ਕਮਜ਼ੋਰੀ ਦਾ ਸਿੱਟਾ ਨਹੀਂ ਸੀ। ਧਾਰਮਿਕ ਤੇ ਨੈਤਿਕ ਸਿੱਖਿਆ ਲਈ ਜਿੱਥੇ ਉਹਨਾਂ ਨੂੰ ਭਾਈ ਗੁਰਦਾਸ ਜੀ ਜਿਹੇ ਵਿਦਵਾਨਾਂ ਦੀ ਸੰਗਤ ਹਾਸਲ ਸੀ, ਉੱਥੇ ਭਾਈ ਕਲਿਆਣ ਸੂਦ, ਬਿਧੀ ਚੰਦ, ਭਾਈ ਪਰਾਗਾ ਤੇ ਭਾਈ ਤਿਲੋਕਾ ਜਿਹੇ ਯੋਧਾ ਵੀ ਅਗਵਾਈ ਲਈ ਮਿਲੇ ਹੋਏ ਸਨ। ਕੁਝ ਸਿੱਖ ਵਿਦਵਾਨ ਇਹ ਮੰਨਦੇ ਨੇ ਕਿ ਕਰਤਾਰਪੁਰ ਦੀ ਲੜਾਈ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਤਲਵਾਰ ਦੇ ਜਿਹੜੇ ਜੌਹਰ ਵਿਖਾਏ, ਉਹਨਾਂ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਪਿਤਾ ਗੁਰੂ ਹਰਗੋਬਿੰਦ ਜੀ ਨੇ ਉਹਨਾਂ ਦਾ ਨਾਂ ਤਿਆਗਮਲ ਤੋਂ ਤੇਗ ਬਹਾਦਰ ਰੱਖ ਦਿੱਤਾ। ਇੱਕ ਮੁਸਲਿਮ ਇਤਿਹਾਸਕਾਰ ਮੋਹਸਿਨ ਫਾਨੀ ਲਿਖਦਾ ਹੈ ਕਿ ਗੁਰੂ ਜੀ ਆਪਣੇ ਕੋਲ ਹਰ ਵੇਲੇ ਸੱਤ ਸੌ ਘੋੜੇ, ਤਿੰਨ ਸੌ ਘੋੜਸਵਾਰ ਤੇ ਸੱਠ ਤੋਪਚੀ ਰੱਖਦੇ ਸਨ। ਜੇ ਅਜਿਹਾ ਵਿਅਕਤੀ ਅਹਿੰਸਾ ਦਾ ਸੰਦੇਸ਼ ਦਿੰਦਾ ਤਾਂ ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਬਹਾਦਰ ਤੇ ਨਿਡਰ ਹੁੰਦੇ ਹੋਏ ਵੀ ਖਿਮਾ ਦੀ ਉਹਨਾਂ ਦੇ ਜੀਵਨ ਵਿੱਚ ਖਾਸ ਮਹੱਤਤਾ ਸੀ। ਅੱਠਵੇਂ ਸਿੱਖ ਗੁਰੂ ਤੋਂ ਬਾਅਦ ਧੀਰਮਲ ਗੁਰੂ ਗੱਦੀ ਦਾ ਇੱਕ ਪ੍ਰਬਲ ਦਾਅਵੇਦਾਰ ਸੀ। ਆਪਣੇ ਮਨਸੂਬਿਆਂ 'ਚ ਮਿਲੀ ਅਸਫਲਤਾ ਨੇ ਉਹਦੀ ਈਰਖਾ ਨੂੰ ਹੋਰ ਵੀ ਵਧਾ ਦਿੱਤਾ ਸੀ, ਜਿਸ ਦੇ ਚਲਦੇ ਉਹਨੇ ਗੁਰੂ ਜੀ ਤੇ ਜਾਨਲੇਵਾ ਹਮਲਾ ਕਰ ਦਿੱਤਾ। ਭਾਈ ਮੱਖਣ ਸ਼ਾਹ ਲੁਬਾਣਾ, ਜਿਸ ਨੇ ਬਾਬੇ ਬਕਾਲੇ 'ਚ ਬਾਈ ਪਾਖੰਡੀ ਗੁਰੂਆਂ ਦੇ ਵਿੱਚ ਖਾਮੋਸ਼ੀ ਨਾਲ ਤਪ ਕਰ ਰਹੇ ਅਸਲੀ ਗੁਰੂ ਦੇ ਰੂਪ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਪਛਾਣ ਲਿਆ ਸੀ, ਉਹਨਾਂ ਦੇ ਸਾਹਮਣੇ ਧੀਰਮਲ ਨੂੰ ਫੜ ਕੇ ਪੇਸ਼ ਕੀਤਾ ਤਾਂ ਗੁਰੂ ਜੀ ਨੇ ਨਾ ਸਿਰਫ ਧੀਰਮਲ ਨੂੰ ਮਾਫ ਕਰ ਦਿੱਤਾ, ਸਗੋਂ ਉਸ ਵੱਲੋਂ ਲੁੱਟਿਆ ਸਮਾਨ ਵੀ ਉਸ ਕੋਲ ਹੀ ਰਹਿਣ ਦਿੱਤਾ, ਜਿਸ ਵਿੱਚ ਆਦਿ ਗ੍ਰੰਥ ਦੀ ਬੀੜ ਵੀ ਸ਼ਾਮਿਲ ਸੀ।
ਬਾਜੂਆਂ ਵਿੱਚ ਬਹਾਦਰੀ ਤੇ ਦਿਲ ਵਿੱਚ ਕਰੁਣਾ ਦੇ ਸਮੁੰਦਰ ਦਾ ਪ੍ਰਤੱਖ ਪ੍ਰਮਾਣ ਗੁਰੂ ਤੇਗ ਬਹਾਦਰ ਜੀ ਆਪ ਸਨ। ਇਹ ਕਹਿ ਦੇਣਾ ਬੜਾ ਸੌਖਾ ਲੱਗਦਾ ਹੈ ਕਿ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਪਰ ਅਮਲ ਕਰਨਾ ਬੜਾ ਔਖਾ ਹੈ। ਆਪਣੇ ਅਮਲੋ ਕਰਮ ਕਰਕੇ ਹੀ ਗੁਰੂ ਤੇਗ ਬਹਾਦਰ ਜੀ ਯੁੱਗ ਪੁਰਖ ਵਿੱਚ ਤਬਦੀਲ ਹੋ ਗਏ। ਔਰੰਗਜ਼ੇਬ ਦੀ ਉਸ ਵੇਲੇ ਦੀ ਕਰੂਰ ਹਕੂਮਤ ਨਾਲ ਟਕਰਾਉਣਾ ਕੋਈ ਛੋਟੀ ਗੱਲ ਨਹੀਂ ਸੀ। ਇਹਦੇ ਬੜੇ ਭਿਆਨਕ ਨਤੀਜੇ ਨਿਕਲ ਸਕਦੇ ਸਨ, ਜੋ ਨਿਕਲੇ ਵੀ। ਮੁੱਦਾ ਵੱਡਾ ਸੀ ਤਾਂ ਲੜਾਈ ਵੀ ਲੰਮੀ ਚੱਲਣੀ ਸੀ, ਜੋ ਗੁਰੂ ਗੋਬਿੰਦ ਸਿੰਘ, ਮਾਤਾ ਗੁਜਰੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਤੇ ਬਾਬਾ ਬੰਦਾ ਬਹਾਦਰ ਜਿਹੇ ਹਜ਼ਾਰਾਂ ਸ਼ਹੀਦਾਂ ਦੇ ਬਲੀਦਾਨ ਦੇ ਨਾਲ ਖਤਮ ਹੋਈ। ਵੇਖਣ ਵਾਲੀ ਗੱਲ ਇਹ ਹੈ ਕਿ ਇਸ ਦਿਸ਼ਾ ਵਿੱਚ ਗੁਰੂ ਤੇਗ ਬਹਾਦਰ ਜੀ ਆਪ ਆਪਣੇ ਕੁਝ ਸਿੱਖ ਸੇਵਕਾਂ ਨਾਲ ਦਿੱਲੀ ਲਈ ਰਵਾਨਾ ਹੋਏ। ਆਪਣੀਆਂ ਯਾਤਰਾਵਾਂ ਦੌਰਾਨ ਉਹ ਆਪਣੇ ਪਿਆਰ ਵਾਲੇ ਕਈ ਮੁਸਲਮਾਨ ਫਕੀਰਾਂ ਸੇਵਕਾਂ ਕੋਲ ਠਹਿਰੇ। ਸੋ ਇਸ ਜੰਗ ਨੂੰ ਇੱਕ ਖਾਸ ਕੌਮ ਖਿਲਾਫ ਵੇਖਣਾ ਸਰਾਸਰ ਨਾਇਨਸਾਫੀ ਹੋਵੇਗੀ। ਦੁਨੀਆ ਦੇ ਇਤਿਹਾਸ ਵਿੱਚ ਸ਼ਾਇਦ ਇਹ ਪਹਿਲੀ ਘਟਨਾ ਹੈ ਜਦੋਂ ਕੋਈ ਮਕਤੂਲ ਸ਼ਹੀਦ ਹੋਣ ਲਈ ਆਪ ਕਾਤਲ ਦੇ ਦਰ ਤੱਕ ਚੱਲ ਕੇ ਗਿਆ। ਆਗਰੇ ਵਿੱਚ ਇੱਕ ਗਰੀਬ ਮੁਸਲਿਮ ਆਜੜੀ ਦੀ ਮਦਦ ਲਈ ਉਸ ਰਾਹੀਂ ਆਪ ਆਪਣੀ ਗ੍ਰਿਫਤਾਰੀ ਦਿੱਤੀ। ਇਸ ਸੰਦਰਭ ਵਿੱਚ ਫੈਜ਼ ਅਹਿਮਦ ਫੈਜ਼ ਦਾ ਇਹ ਸ਼ੇਰ ਇਹ ਸ਼ੇਰ ਬੜਾ ਅਹਿਮ ਪ੍ਰਤੀਤ ਹੁੰਦਾ ਹੈ। ਜਿਸ ਧਜ ਸੇ ਕੋਈ ਮਕਤਲ ਮੇਂ ਗਿਆ ਉਹ ਸ਼ਾਨ ਸਲਾਮਤ ਰਹਤੀ ਹੈ, ਇਸ ਜਾਨ ਕੀ ਕੋਈ ਬਾਤ ਨਹੀਂ, ਇਹ ਜਾਨ ਤੋ ਆਨੀ ਜਾਨੀ ਹੈ। ਇਸ ਸ਼ਾਨ ਨੂੰ ਸਜਦਾ ਕਰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਡਰ ਦੇ ਉੱਪਰ ਨਿਡਰਤਾ ਦੀ, ਕੱਟੜਤਾ ਉੱਤੇ ਕਰੁਣਾ ਦੀ ਇਹ ਜਿੱਤ, ਗੁਰੂ ਤੇਗ ਬਹਾਦਰ ਜੀ ਦੀ ਜੈ ਜੈਕਾਰ ਰਹਿੰਦੀ ਦੁਨੀਆ ਤੀਕ ਗੂੰਜਦੀ ਰਹੇਗੀ, ਆਮ ਖਾਸ ਸਭ ਨੂੰ ਟੁੰਬਦੀ ਰਹੇਗੀ। ਬਜ਼ੁਰਗ ਪੰਜਾਬੀ ਕਵੀ ਨਵਤੇਜ ਭਾਰਤੀ ਇਸ ਫਰਤਾਏਂ ਲਿਖਦੇ ਹਨ, ਪਤਾ ਨਹੀਂ ਕਿੰਨਾ ਕੁ ਸਿੱਖ ਹਾਂ, ਪਰ ਜਦ ਵੀ ਚਾਂਦਨੀ ਚੌਂਕ ਸੀਸਗੰਜ ਅੱਗੋਂ ਲੰਘਦਾ ਹਾਂ, ਵਲੂੰਧਰਿਆ ਜਾਂਦਾ ਹਾਂ। ਪਤਾ ਨਹੀਂ ਕਿੰਨਾ ਕੁ ਸਿੱਖ ਹਾਂ, ਪਰ ਜਦ ਵੀ ਚਾਂਦਨੀ ਚੌਂਕ ਸੀਸਗੰਜ ਅੱਗੋਂ ਲੰਘਦਾ ਹਾਂ, ਵਲੂੰਧਰਿਆ ਜਾਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।